ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 84270 19817।
ਮਾੜੀ ਪੁੱਛ ਪੜ
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣੀ ਹੈ, ਗੱਭਣ ਸੂਣ ਨੂੰ ਰੈਡੀ ਆ।
ਹੱਥ ਫੇਰ।
ਡਿਟੇਲ ਆਪਾਂ ਵੀਰ ਦੇ ਬਾਰੇ ਪੁੱਛਦੇ ਹਾਂ। ਸੋ ਸਾਹਮਣੇ ਸਟਾਰਟਿੰਗ ਦੀ ਦੇਖੋ ਜਮਾ, ਕਿਆ ਬਾਤ ਆ, ਜਮਾ ਠੰਡੀ ਸੀਲ, ਬਰਫ਼ ਦੀ ਸਿੱਲੀ। ਇਹ ਸੇਲ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਜੀ ਆਪਣਾ 9877868299। ਦੂਜਾ ਨੰਬਰ ਹੈ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਬਾਈ ਜੀ।
ਤੇ ਜਿਹੜੀ ਵੀਰ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ। ਮਾਲਕਾਂ ਦੇ ਦੱਸਣ ਅਨੁਸਾਰ ਕਹਿੰਦੇ 19 ਕਿਲੋ ਪਲੂਣ ਨੇ ਦੁੱਧ ਦਿੱਤਾ ਇਹਦਾ ਜੀ।
ਕਹਿੰਦਾ ਪਹਿਲੇ ਸੂਏ 18 ਕਿਲੋ ਤੋਂ ਬਾਹਰ ਚੱਲੀ ਵੀ ਆ।
ਚੱਲੀ ਵੀ ਹੈ ਜੀ।
ਠੀਕ ਹੈ, ਅੱਜ ਦਿਨ ਕੈਕ ਲੈਂਦੀ ਆ ਇਹ?
ਇੱਕ ਹਫ਼ਤਾ ਪੈਂਡਿੰਗ ਹੀ ਪਿਆ ਗਾ ਵੀ ਜਿੱਦਾਂ ਦੀ ਇਹਦੀ ਬਰੀਡ ਆਈ ਹੈ ਨਾ, ਹਾਈਟ ਆ ਗਈ ਤੇ ਅਡਰ ਦੀ ਕੁਆਲਿਟੀ ਵੀ ਦੁੱਧ 22-23 ਕਿਲੋ ਨਾਰਮਲੀ ਵੈੜ ਨੂੰ ਦੇਣਾ ਚਾਹੀਦਾ ਹੈਗਾ।
ਕਹਿੰਦੇ ਬਾਬਾ ਜੱਟ ਸੌਦਾ ਲਾ ਕੇ ਚੱਲੀਏ, 20 ਤੋਂ ਬਾਹਰ ਵਾਲੀ ਹੈਗੀ ਆ।
20 ਤੋਂ ਪਲੱਸ ਵਾਲੀ ਬਾਈ ਹੈਗੀ ਹੈਗੀ।
ਠੀਕ ਹੈ, ਕੱਢ ਜੂ ਹਫਤਾ ਹਜੇ ਹਨਾ।
ਹਫ਼ਤਾ ਪੈਂਡਿੰਗ ਪਿਆ ਬਾਈ। ਕੋਈ ਬੱਚਾ ਜਿਵੇਂ ਮਰਜ਼ੀ ਜਵਾਕ ਨੀਚੇ ਜਿਵੇਂ ਸਿਆਣੇ ਕਾ ਬਾਂਟੇ ਖੇਡੀ ਜਾਵੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਸੋ ਵੀਰੋ ਜਰਸੀ ਮੰਨੀ ਵੀ ਇਸ ਕਰਕੇ ਜਾਂਦੀ ਹੈ ਵੀ ਠੰਡੀ ਹੁੰਦੀ ਹੈ ਜਮਾ ਇਹ।
ਬਹੁਤ ਠੰਡੀ ਹੈ ਬਾਈ ਇਹ, ਐ ਮੰਨ ਕੇ ਚੱਲ ਵੀ ਸਪੇਸ ਬਹੁਤ ਪਈ ਹੈ ਬੈਠ ਦੀ।
ਠੀਕ ਹੈ, ਸੋ ਜਿਵੇਂ ਕਹਿੰਦੇ ਔਲਿਆਂ ਦਾ ਮੁਰੱਬਾ ਖਾ ਲਓ ਠੰਡਾ ਹੁੰਦਾ, ਉਹ ਸਿਸਟਮ ਇਹਨਾਂ ਦਾ ਠੰਡਾ ਹੁੰਦਾ।
ਹਾਂ, ਬਾਣੇ ਆਏ ਤਾਂ ਬਾਈ ਫੁੱਟ ਆਇਆ ਲੇਵਾ ਬਾਹਰ ਨੂੰ ਕੱਢੂ ਇਹਦਾ, ਮੰਨ ਕੇ ਫੁੱਟ ਬਾਹਰ ਨੂੰ ਵਜਾਊ ਲੇਵਾ ਇਹਦਾ।
ਠੀਕ ਹੈ, ਤੇ ਥਣ ਥੁਣ ਕਿਆ ਬਾਤ ਆ, ਹੱਥੀ ਚੋਈ ਕੱਢੂ ਹਨਾ ਜਮਾ।
ਮੈਂ ਕਹਣਾ ਬਾਈ ਪੂਰਾ ਮੁੱਠੀ ਵਾਲਾ ਥਾਂ ਲੈ ਲੈ।
ਠੀਕ ਹੈ, ਤੇ ਦਿਨ ਹਫਤਾ ਕੱਢ ਜੂ ਹਨਾ।
ਇੱਕ ਹਫ਼ਤਾ ਪੈਂਡਿੰਗ ਪਿਆ ਜੀ ਇਹਦਾ।
ਤੋਰੀ ਵੀਰ ਬਾਹਰ ਨੂੰ। ਸੋ ਵੀਰੋ ਬੈੜ ਦੀ ਜਿੰਦ ਜਾਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਤੇ ਇਹ ਦੂਜਾ ਸੂਆ ਵੱਛੀ ਸੂੰਦੀ ਪਈ ਆ।
ਫੇਸ ਫੂਸ ਕੁਆਲਿਟੀ ਬਾਈ ਬਹੁਤ ਪਿਆਰੀ ਹੈ ਬੈਠ ਦੀ,
ਟੋਆ ਵਗੈਰਾ ਦੇਖੋ, ਮੂੰਹ ਚ ਕੰਨ ਨਿੱਕਾ ਨਿੱਕਾ ਤੇ ਪੂਰੀ ਰਾਜੀ ਸਮੀ ਪਲੀ ਵੀ।
ਅੱਖ ਮੋਟੀ ਜਮਾ ਬਾਈ।
ਕਹਿਣ ਦਾ ਭਾਵ ਦੋ ਕਣੀਆਂ ਖੜ ਕੇ ਦੇਖਣ ਵਾਲੀ ਚੀਜ਼ ਆ, ਰਾਜੀ ਸਮੀ ਪਲੀ ਵੀ ਇੰਨੀ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਤੇ ਸਾਫ ਸੁਥਰੀ ਓਕੇ। ਤੇ ਲੇਵਾ ਦੇਖੋ ਜਮਾ, ਕਿਆ ਬਾਤ ਆ, ਫਿਟਨੈਸ ਵਾਲਾ ਲੇਵਾ। ਹਫਤਾ ਹਜੇ ਸੂਣ ਚ ਬਾਕੀ ਪਿਆ, ਹਜੇ ਤਾਂ 65% ਹਵਾਨਾ ਬਣਾਇਆ ਇਹਨੇ, ਹਫਤੇ ਨੂੰ ਗੱਲਾਂ ਕਰਾ ਦੂਗੀ ਤੇ ਜਦੋਂ 100% ਤੇ ਵੱਜੂ ਤੇ ਮੱਲਾਂ ਵਾਂਗੂ ਤੁਰਿਆ ਕਰੂ। ਤੇ ਬਾਈ ਜੀ ਰੇਟ ਰੂਟ ਇਹਦਾ ਕੀ ਰੱਖਿਆ?
ਰੇਟ ਬਾਈ ਕਰਾਉਣਾ ਤਾਂ ਕੋਈ ਮਰਜ਼ੀ ਕਰਾ ਲਾ ਬਾਈ ਢਿੱਲੋਂ, ਜਿਹੜਾ ਲੈਣ ਦੇਣੀ ਆ ਰੇਟ ਇਹਦਾ 82,000 ਦੀ ਵੜ ਦਵਾਂਗੇ ਆਪਾਂ।
ਛੋਟ ਛੱਪਾ ਕਰ ਦਾਂਗੇ।
ਮਾਤਾ ਦਾ ਗਏ ਬੰਦੇ ਦਾ ਕਰ ਦਾਂਗੇ ਬਾਈ।
ਸੋ 82,000 ਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ, ਸੋਹਣੀ ਸਾਫ ਸੁਥਰੀ ਰਾਜੀ ਸਭੀ ਪਲੀ ਵੀ। ਦੂਜਾ ਸੂਆ ਸੂਰੀ ਆ, 20 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਪਰਚੇਸ ਕਰ ਲੇ। ਚੰਗਾ ਇਹਨੂੰ ਜਿੰਨਾ ਪਾਲੋਗੇ ਓਨਾ ਹੀ ਕੱਢ ਲਓਗੇ ਜਮਾ। ਤੇ ਨਜ਼ਾਰੇਦਾਰ ਬੈੜ ਦਿਖਾਤੀ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 9877868299, 89735 50846।
ਮੈਂ ਕਹਣਾ ਬਾਈ ਇਹ ਖੁੱਲੀ ਵੀ ਛੱਡਤੀ ਐ ਥੋੜੀ ਆ ਵੀ ਕੋਈ ਉਹ ਆ ਗਈ।
ਠੀਕ ਹੈ, ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।
ਹਾਂ।